ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਗਰਲਸ ਦੇ ਵਿੱਚ ਨਵੇਂ ਸਨੀਕਰ ਸਪੋਰਟ ਸ਼ੂਜ਼ ਐਡ ਕਰੇ ਆ। ਬਹੁਤ ਪਿਆਰੇ ਪਿਆਰੇ ਕਲਰ ਆਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨਿੰਗ ਆਈ ਹੈ। ਜਿਵੇਂ ਬੱਚੇ ਬਾਹਰ ਲੈ ਕੇ ਜਾ ਰਹੇ ਆ ਅੱਜ ਉਹਨਾਂ ਵਾਸਤੇ, ਜਿਹੜੇ ਬੱਚੇ ਕਾਲਜ ਪੜ੍ਹਦੇ ਆ ਉਹਨਾਂ ਵਾਸਤੇ ਬਿਲਕੁਲ ਡਿਫਰੈਂਟ ਤੋਂ ਡਿਫਰੈਂਟ ਯਾਨੀ ਕਿ ਚੀਜ਼ਾਂ ਲੈ ਕੇ ਆਏ ਆ। ਤੇ ਤੁਹਾਨੂੰ ਇੱਕ ਵਾਰੀ ਸਾਰੀ ਨਜ਼ਰ ਕਰਾ ਦਿੰਦੇ ਆ। ਬੜੇ ਪਿਆਰੇ ਪਿਆਰੇ ਕਲਰ ਇਹਨਾਂ ਦੇ। ਆ ਦੇਖੋ, ਬਹੁਤ ਪਿਆਰਾ ਕਲਰ ਬਣਿਆ ਹੋਇਆ, ਯਾਨੀ ਕਿ ਇੱਕ ਤੋਂ ਇੱਕ ਪੇਅਰ ਹੈ, ਇੱਕ ਤੋਂ ਇੱਕ ਸਪੋਰਟ ਸ਼ੂਜ਼ ਹੈ। ਹੁਣ ਆ ਦੇਖੋ, ਬਿਲਕੁਲ ਲੇਟੈਸਟ ਕਲਰ ਹੈ। ਜਿਮ ਤੇ ਪਾਓ, ਰੂਟੀਨ ਚ ਪਾਓ, ਜਿਸ ਤਰ੍ਹਾਂ ਮਰਜ਼ੀ ਯਾਨੀ ਕਿ ਯੂਜ਼ ਕਰ ਸਕਦੇ ਆਪਾਂ ਇਹਨੂੰ। ਇਹ ਵੀ ਬਹੁਤ ਪਿਆਰਾ ਕਲਰ ਆਇਆ। ਤੇ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਕਲਰ ਦਿਖਾਉਣਾ। ਆਹ ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ। ਯਾਨੀ ਕਿ ਦੋ ਕਲਰ ਇਸ ਦੇ ਤੇ ਦੋ ਕਲਰ ਉਸ ਦੇ। ਤੇ ਵੀਡੀਓ ਥੋੜੀ ਜਿਹੀ ਲੰਬੀ ਹੋਏਗੀ, ਥੋੜਾ ਲਾਸਟ ਤੱਕ ਦੇਖਿਓ। ਇੱਕ ਇਹ ਕਲਰ ਆਇਆ ਦੇਖੋ, ਦੋ ਕਲਰ ਇਹਦੇ ਵਿੱਚ ਹੈ ਤੇ ਦੋਨੋਂ ਹੀ ਬੜੇ ਪਿਆਰੇ ਨੇ। ਇਹ ਕਲਰ ਹੋਰ ਵੀ ਪਿਆਰਾ। ਆਹ ਦੇਖੋ, ਜਿਵੇਂ ਬੱਚੇ ਬਾਹਰ ਲੈ ਕੇ ਜਾ ਰਹੇ ਹਨ ਨਾ, ਉਹਨਾਂ ਵਾਸਤੇ ਸਪੈਸ਼ਲ ਐਂਟੀ ਸਕਿਡ ਸੋਲ ਲੱਗੇ ਹੋਏ ਨੇ ਸਾਰੇ। ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ, ਸਲਿੱਪ ਨਹੀਂ ਕਰਦੇ, ਨਾ ਇਹਦੇ ਅੰਦਰ ਪਾਣੀ ਜਾਵੇ, ਵਾਟਰਪ੍ਰੂਫ ਆਈਟਮ ਹੈ। ਤੇ ਇੱਕ ਹੋਰ ਚੀਜ਼ ਲੈ ਕੇ ਆਏ ਆ ਜਿਮ ਵਾਸਤੇ, ਜਿਵੇਂ ਜਿਮ ਜਾਣਾ ਹੈ, ਇਹਦੇ ਚ ਇੱਕ ਹੋਰ ਵੀ ਆਈਟਮ ਆਈ ਹੈ ਕੈਂਪਸ ਦੀ, ਤੁਹਾਨੂੰ ਉਹ ਵੀ ਦਿਖਾਉਣਾ। ਆਹ ਚੀਜ਼, ਇਹ ਰਿਪੀਟ ਦਾ ਆਰਟੀਕਲ ਹੈ ਮੇਰਾ। ਇਹ ਯਾਨੀ ਕਿ ਜਿਮ ਵਾਸਤੇ ਇੰਨੇ ਕੰਫਰਟੇਬਲ ਨੇ। ਆਹ ਦੇਖੋ, ਫੁੱਲ ਕੁਸ਼ਨਿੰਗ ਦੇ ਵਿੱਚ ਨੇ ਔਰ ਕਲਰ ਮਲਟੀ ਸ਼ੇਡ ਕਲਰ ਨੇ, ਬਹੁਤ ਪਿਆਰੇ ਪੀਸ ਨੇ। ਤੇ ਲੈਣ ਲਈ ਇੱਕ ਵਾਰ ਜ਼ਰੂਰ ਸਟੋਰ ਤੇ ਦਰਸ਼ਨ ਦਿਓ। ਬਹੁਤ ਬਹੁਤ ਸ਼ੁਕਰੀਆ।